ਕਰ ਅੱਗੇ।
ਹਾਂਜੀ।
ਕਿੱਥੋਂ ਜੀ?
ਪਟਿਆਲੇ ਤੋਂ ਜੀ।
200 ਰੁਪਏ ਟੈਕਸੀ ਰੂਟ ਲੱਗਾ ਜੀ। ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ, ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੱਗ ਜਾਣਾ।
ਆਹ ਕਰ ਲਓ ਇੱਧਰ।
ਕਮਾਲ ਹੈ ਯਾਰ।
ਓਏ ਬਿੱਲ ਪਲੇਟ ਨੂੰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ।
ਦੱਸੋ ਮਹਾਰਾਜ।
ਪਰਚੀ ਜੀ, 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਯਾਰ ਮਹਾਰਾਜ, ਇਹਦਾ ਰੋਜ਼ ਨਿਕਲਣਾ ਰਸਤਾ ਹੈ।
ਅੱਜ ਸ਼ਾਮ ਤੋਂ ਲੱਗੀ ਭਾਈ ਜੀ, 5 ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਮਤਲਬ ਚੱਲ ਹੀ ਰਹੀ ਹੈ।
ਉਹ ਇਸ ਤਾਂ ਮਹਾਰਾਜ ਦਿਨ ਚ ਦੋ ਮਹਾਰਾਜ ਦੋ ਦਿਨ, ਦੋ
ਦੌੜਦੀਆਂ ਇੱਥੇ ਯਾਰ, ਬੱਸ ਵਾਲੇ ਨੇ।
ਨਹੀਂ, ਵਾਪਸ ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ।
ਦੋ ਦਿਨ ਨਿਕਲਣਾ।
ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ
ਮਹਾਰਾਜ, ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗਾ ਯਾਰ?
ਲੋਕਲ ਹੈ, 10 ਕਿਲੋਮੀਟਰ ਦੇ ਮੀਟਰ, 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ, ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ?
ਵਾਪਸ ਕਰ ਲਓ ਫਿਰ, ਬੈਕ ਕਰ ਲਓ ਤੁਸੀਂ।
ਉਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ, ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਹੈ ਯਾਰ।
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਈ।
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਤਾਂ ਪਿੰਡ ਦੇ ਨੇੜੇ ਲਾਈ ਹੋਈ ਹੈ ਅਸੀਂ।
ਨਹੀਂ, ਤੁਸੀਂ ਰਜਿਸਟਰ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ
ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਟੈਕਸ ਲੈਂਦੇ ਹੁੰਦੇ।
ਮੇਰੀ ਗੱਲ ਤਾਂ
ਇਹ ਸਰਪੰਚ ਸਾਹਿਬ ਨੇ।
ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਮਾਲਕ ਨੂੰ ਦਿਖਾਏਂਗੇ, ਲੈ ਗੂਗਲ ਪੇ ਕਰ, ਕਰ ਗੂਗਲ ਪੇ। ਲੈ ਮਾਲਕ ਨੂੰ ਦਿਖਾ ਦੇ। ਓ ਇੱਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਦੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ।